ਹਾਂਜੀ ਕਿਸਾਨ ਵੀਰੋ, ਸਰਦੀਆਂ ਦੇ ਵਿੱਚ ਆਪਣਾ ਹਰੇ ਚਾਰੇ ਦੇ ਤੌਰ ਤੇ ਬਰਸੀਮ ਇੱਕ ਆਪਣਾ ਮੁੱਖ ਚਾਰਾ ਮੰਨਿਆ ਜਾਂਦਾ। ਤੇ ਜਿਹੜੇ ਆਪਣੇ ਕਿਸਾਨ ਵੀਰਾਂ ਦਾ ਹਰਾ ਚਾਰਾ ਪੂਰੀ ਗਰੋਥ ਨਹੀਂ ਕਰ ਰਿਹਾ, ਵੈਸੇ ਗਰੋਥ ਕਰਨ ਦੇ ਪਹਿਲਾਂ ਜਿਹੜੇ ਆਪਣੇ ਦੋ ਤਿੰਨ ਕਾਰਨ ਹੁੰਦੇ ਨੇ, ਜੇਕਰ ਆਪਾਂ ਉੱਥੇ ਗਲਤੀ ਕਰਦੇ ਹਾਂ ਤੇ ਉਹਦੇ ਨਾਲ ਜਿਹੜਾ ਆਪਣਾ ਹਰਾ ਚਾਰਾ ਬਰਸੀਮ ਹੈ, ਜਵੀ ਹੈ, ਚਾਹੇ ਉਹ ਜਿਹੜੀ ਉਹਦੀ ਆਪਣੀ ਗਰੋਥ ਰੁਕ ਜਾਂਦੀ ਹੈ। ਤੇ ਜਿਹੜਾ ਆਪਣੇ ਪਹਿਲਾਂ ਕੰਮ ਕਰਨ ਵਾਲੇ ਹੁੰਦੇ ਨੇ, ਜਦੋਂ ਆਪਾਂ ਬਰਸੀਮ ਬੀਜਦੇ ਹਾਂ, ਜਿਹੜਾ ਆਪਣੀ ਜ਼ਮੀਨ ਦੇ ਵਿੱਚ ਆਪਾਂ ਬਰਸੀਮ ਬੀਜਣਾ, ਉਹ ਜਿਹੜੀ ਜ਼ਮੀਨ ਜਮਾਂ ਸੁੱਕੀ ਕਰਕੇ ਆਪਾਂ ਨੂੰ ਬੀਜਣਾ ਚਾਹੀਦਾ। ਜੇਕਰ ਆਪਾਂ ਜ਼ਮੀਨ ਗਿੱਲੀ ਦੇ ਵਿੱਚ ਬਰਸੀਮ ਪਾ ਦਿੰਦੇ ਹਾਂ ਤਾਂ ਉਹਦੇ ਨਾਲ ਜਿਹੜਾ ਆਪਣੀ ਜਿਹੜੀ ਬਰਸੀਮ ਦੀ ਚੰਗੀ ਤਰ੍ਹਾਂ ਗਰੋਥ ਨਹੀਂ ਹੁੰਦੀ, ਚੰਗੀ ਤਰ੍ਹਾਂ ਫੁਟਾਰ ਨਹੀਂ ਕਰਦਾ, ਉਹ ਜਿਹੜਾ ਆਪਣਾ ਬਰਸੀਮ ਦੱਬ ਕੇ ਚੱਲਦਾ। ਤੇ ਉਸ ਤੋਂ ਬਾਅਦ ਜਿਹੜੀਆਂ ਆਪਾਂ ਖਾਦਾਂ ਪਾਉਣੀਆਂ ਹੁੰਦੀਆਂ ਨੇ, ਜੇਕਰ ਆਪਣੀ ਜ਼ਮੀਨ ਦੇ ਵਿੱਚ ਪੂਰੇ ਪੌਸ਼ਟਿਕ ਤੱਤਾਂ ਦੀ ਘਾਟ ਆਉਂਦੀ ਹੈ, ਉਹਦੇ ਨਾਲ ਜਿਹੜਾ ਆਪਣਾ ਬਰਸੀਮ ਇੱਕ ਵਾਰੀ ਜਰਮੀਨੇਸ਼ਨ ਹੋਣ ਤੋਂ ਬਾਅਦ ਜਿਹੜੀ ਇਹਦੀ ਗਰੋਥ ਰੁਕ ਜਾਂਦੀ ਹੈ। ਜਦੋਂ ਆਪਣਾ ਬਰਸੀਮ ਥੋੜ੍ਹਾ ਕੁ ਵੱਡਾ ਹੋਣ ਲੱਗਦਾ, ਉਹਦੇ ਨਾਲ ਜਿਹੜੀ ਇਹਦੀ ਗਰੋਥ ਰੁਕ ਜਾਂਦੀ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਦੋ ਨੁਕਤੇ, ਦੋ ਫਾਰਮੂਲੇ ਸ਼ੇਅਰ ਕਰਾਂਗੇ, ਜਿਹਦੇ ਨਾਲ ਤੁਸੀਂ ਸਪਰੇਅ ਕਰਕੇ ਆਪਣੀ ਜਿਹੜੀ ਬਰਸੀਮ ਦੀ ਰੁਕੀ ਹੋਈ ਗਰੋਥ ਨੂੰ ਆਪਣਾ ਵਧਾ ਸਕਦੇ ਹਾਂ। ਬਹੁਤ ਵਧੀਆ ਇਹਨਾਂ ਦੇ ਰਿਜ਼ਲਟ ਨੇ। ਇੱਕ ਇਹਨਾਂ ਵਿੱਚ ਆਪਣਾ ਦੇਸੀ ਫ਼ਾਰਮੂਲਾ ਜੋ ਕਿ ਆਪਾਂ ਘਰ ਵਿੱਚ ਤਿਆਰ ਕਰ ਸਕਦੇ ਹਾਂ, ਤੇ ਇੱਕ ਆਪਣਾ ਜਿਹੜਾ ਫ਼ਾਰਮੂਲਾ ਆਪਾਂ ਬਾਜ਼ਾਰ ਦੇ ਵਿੱਚੋਂ ਲਿਆ ਕੇ ਉਸ ਦੀ ਸਪਰੇਅ ਕਰ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਕਿ ਜਦੋਂ ਆਪਣਾ ਬਰਸੀਮ ਕਿਸਾਨ ਵੀਰੋ ਇਸ ਸਟੇਜ ਤੇ ਆ ਜਾਂਦਾ, ਜਦੋਂ ਗਰੋਥ ਰੁਕ ਜਾਂਦੀ ਹੈ, ਜਦੋਂ ਜੇਕਰ ਬਰਸੀਮ ਦੀ ਜ਼ਮੀਨ ਆਪਣੀ ਬਿਲਕੁਲ ਸੁੱਕੀ ਹੈ ਤਾਂ ਉਸ ਨੂੰ ਇੱਕ ਵਾਰ ਆਪਾਂ ਯੂਰੀਆ ਖਾਦ ਪਾ ਕੇ ਆਪਾਂ ਉਸ ਨੂੰ ਇੱਕ ਵਾਰ ਪਾਣੀ ਲਾ ਦੇਣਾ, ਯਾਨੀ ਕਿ ਯੂਰੀਆ ਖਾਦ ਪਾਉਣ ਤੋਂ ਇੱਕ ਦਿਨ ਬਾਅਦ ਆਪਾਂ ਉਸ ਨੂੰ ਪਾਣੀ ਲਾ ਦੇਣਾ। ਪਾਣੀ ਲਾਉਣ ਤੋਂ ਬਾਅਦ ਆਪਾਂ ਕਿਸਾਨ ਵੀਰੋ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਦੇਸੀ ਫ਼ਾਰਮੂਲਾ ਸ਼ੇਅਰ ਕਰਦੇ ਹਾਂ। ਆਪਾਂ ਕੀ ਕਰਨਾ ਕਿ 4 ਤੋਂ 5 ਪਾਥੀਆਂ ਲੈਣੀਆਂ ਨੇ, ਜਿਹੜੀਆਂ 6 ਮਹੀਨਿਆਂ ਪੁਰਾਣੀਆਂ ਚਾਹੀਦੀਆਂ ਨੇ। 6 ਮਹੀਨੇ ਤੋਂ ਪੁਰਾਣੀਆਂ ਹੋਣ ਤਾਂ ਬਹੁਤ ਵਧੀਆ, ਤੇ ਘੱਟ ਤੋਂ ਘੱਟ ਆਪਾਂ 6 ਮਹੀਨਿਆਂ ਪੁਰਾਣੀਆਂ ਪਾਥੀਆਂ ਲੈਣੀਆਂ ਨੇ। ਤੇ ਉਹ ਵੀ ਆਪਾਂ ਜਿਹੜੀਆਂ ਉਹ ਪਾਥੀਆਂ ਲੈਣੀਆਂ ਜਿਹੜੇ ਕਿ ਆਪਣੇ ਬਾਰਿਸ਼ ਦੇ ਵਿੱਚ ਭਿੱਜੀਆਂ ਨਾ ਹੋਣ। ਉਹ ਆਪਾਂ 5 ਤੋਂ 6 ਪਾਥੀਆਂ, 20 ਤੋਂ 25 ਲੀਟਰ ਪਾਣੀ ਕਿਸੇ ਆਪਾਂ ਡਰੰਮ ਦੇ ਵਿੱਚ ਭਿਉਂ ਕੇ ਰੱਖ ਦੇਣਾ। ਤੇ ਇਹਦੇ ਵਿੱਚ ਆਪਾਂ 20 ਤੋਂ 25 ਲੀਟਰ ਪਾਣੀ ਦੇ ਵਿੱਚ 5-6 ਪਾਥੀਆਂ ਤੇ ਪਲੱਸ ਇਹਦੇ ਵਿੱਚ ਆਪਾਂ 250 ਦੇ ਗ੍ਰਾਮ ਦੇ ਲਗਭਗ ਜਿਹੜੀ ਆਪਣੀ ਸਰ੍ਹੋਂ ਦੀ ਖਲ ਹੁੰਦੀ ਏ, ਉਹ ਆਪਾਂ ਵਿੱਚ ਮਿਕਸ ਕਰ ਦੇਣੀ ਹੈ। ਇਸ ਨੂੰ ਆਪਾਂ 4-5 ਦਿਨ ਆਪਾਂ ਛਾਵੇਂ ਭਿਉਂ ਕੇ ਰੱਖਣਾ। ਹਰ ਰੋਜ਼ ਆਪਾਂ ਇੱਕ ਦਿਨ ਇਸ ਨੂੰ ਥੋੜ੍ਹਾ ਜਿਹਾ ਹਿਲਾ ਦੇਣਾ ਤੇ ਰੱਖਣਾ। ਇਹ ਸਾਰਾ ਸਮਾਨ ਆਪਾਂ ਛਾਵੇਂ ਰੱਖਣਾ। 4 ਤੋਂ 5 ਦਿਨ ਬਾਅਦ ਕਿਸਾਨ ਵੀਰੋ ਜਿਹੜੀਆਂ ਆਪਣੀਆਂ ਪਾਥੀਆਂ ਨੇ ਆਪਾਂ ਵਿੱਚੋਂ ਕੱਢ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਛਾਣ ਕੇ ਜੋ ਵੀ ਆਪਣੇ ਕੋਲ ਮਟੀਰੀਅਲ ਆਪਣਾ ਪਾਣੀ ਤਿਆਰ ਹੋਵੇਗਾ, ਉਹਦਾ ਇੱਕ ਆਪਣਾ ਲਾਲ ਜਿਹੇ ਰੰਗ ਦਾ ਜਾਂ ਆਪਾਂ ਰੈਡਿਸ਼ ਦੇ ਕਲਰ ਦਾ ਜਿਹੜਾ ਆਪਣਾ ਘੋਲ ਤਿਆਰ ਹੋ ਚੁੱਕਾ ਹੋਵੇਗਾ। ਇਹਦੇ ਵਿੱਚ ਆਪਾਂ 250 ਗ੍ਰਾਮ ਜਿਹੜੀ ਆਪਾਂ ਸਰ੍ਹੋਂ ਦੀ ਖਲ ਵੀ ਐਡ ਕਰਨੀ ਹੈ। ਤੇ ਇਹ ਜਿਹੜਾ ਕਿਸਾਨ ਵੀਰੋ ਜਿਹੜਾ ਆਪਣਾ ਘੋਲ ਤਿਆਰ ਹੋ ਗਿਆ, ਆਪਾਂ ਜਿਹੜੀ 20 ਲੀਟਰ ਦੀ ਟੈਂਕੀ ਹੁੰਦੀ ਹੈ, ਪਾਣੀ ਲਾਉਣ ਤੋਂ ਬਾਅਦ ਜਦੋਂ ਆਪਾਂ ਬਰਸੀਮ ਨੂੰ ਪਾਣੀ ਲਾਤਾ, ਪਾਣੀ ਲਾਉਣ ਤੋਂ ਯਾਨੀ ਕਿ 2 ਦਿਨ ਬਾਅਦ ਤੇ ਜਿਹੜੀ ਆਪਣੀ 20 ਲੀਟਰ ਦੀ ਟੈਂਕੀ ਹੁੰਦੀ, ਉਹਦੇ ਵਿੱਚ ਆਪਾਂ 2 ਲੀਟਰ ਇਸ ਦਾ ਘੋਲ, ਯਾਨੀ ਕਿ 20 ਲੀਟਰ ਟੈਂਕੀ ਦੇ ਵਿੱਚ ਆਪਾਂ 2 ਲੀਟਰ ਘੋਲ ਪਾਉਣਾ, ਤਾਂ ਆਪਾਂ ਸਪਰੇਅ ਕਰ ਦੇਣੀ ਆਪਣੇ ਜਿੰਨਾ ਵੀ ਥਾਂ ਹੈਗਾ। ਇਹ ਜਿਹੜੀ ਆਪਣੀ ਡੋਜ਼ 1 ਏਕੜ ਦੀ ਹੈ, 2 ਲੀਟਰ ਆਪਾਂ ਇੱਕ ਟੈਂਕੀ ਦੇ ਵਿੱਚ ਪਾਉਣਾ। ਜਿੰਨਾ ਵੀ ਆਪਣੀਆਂ ਥਾਂ ਬਣਿਆ, ਜਿੰਨੀ ਵੀ ਟੈਂਕੀ ਲੱਗ ਸਕਦੀ ਆਪਾਂ ਲਾ ਦੇਣੀ ਹੈ। ਤੇ ਇੱਕ ਤਰੀਕਾ ਕਿਸਾਨ ਵੀਰ ਆਪਾਂ ਇਹ ਕਰਨਾ, ਜਿਹੜਾ ਪਾਥੀਆਂ ਦਾ ਘੋਲ ਪਲੱਸ ਜਿਹੜਾ ਆਪਣਾ ਸਰ੍ਹੋਂ ਦੀ ਖਲ ਦਾ ਵਿੱਚ ਘੋਲ ਤਿਆਰ ਕਰਕੇ ਦੇਸੀ ਫ਼ਾਰਮੂਲਾ ਇਹ ਆਪਾਂ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਤੇ ਇਸ ਤੋਂ ਬਾਅਦ ਕਿਸਾਨ ਵੀਰੋ ਜੇਕਰ ਆਪਾਂ ਬਾਜ਼ਾਰ ਦੇ ਵਿੱਚੋਂ ਇਹ ਆਪਾਂ ਕੰਮ ਕਰਨਾ ਨਹੀਂ ਚਾਹੁੰਦੇ ਤੇ ਜਿਹੜੇ ਆਪਾਂ ਇਹ ਫਾਰਮੂਲੇ ਆਪਾਂ ਯੂਜ਼ ਕਰਾਂਗੇ, ਜਿਹੜੇ ਆਪਣੇ ਫਾਰਮੂਲੇ ਵਰਤਾਂਗੇ, ਇਹਦੇ ਨਾਲ ਆਪਾਂ ਦੇਖਾਂਗੇ ਕਿ ਯਾਨੀ ਕਿ 3-4 ਦਿਨ ਬਾਅਦ ਜਿਹੜੀ ਆਪਣੀ ਪੱਠਿਆਂ ਦੀ ਗਰੋਥ, ਜਿਹੜੀ ਆਪਣੀ ਹਰੇ ਚਾਰੇ ਦੀ ਗਰੋਥ ਬਰਸੀਮ ਦੀ ਗ੍ਰੋਥ ਬਹੁਤ ਵਧੀਆ ਤਰੀਕੇ ਦੇ ਨਾਲ ਹੋਣ ਲੱਗ ਪਏਗੀ। ਇਸ ਤੋਂ ਅਗਲਾ ਕੰਮ ਕਿਸਾਨ ਵੀਰੋ ਆਪਾਂ ਕੀ ਕਰਨਾ ਕਿ ਆਪਣਾ ਜਿਹੜੇ NPK ਆਉਂਦੇ ਨੇ, ਤਰ੍ਹਾਂ ਤਰ੍ਹਾਂ ਦੇ NPK ਆਉਂਦੇ ਨੇ, ਆਪਾਂ ਬਾਜ਼ਾਰ ਦੇ ਵਿੱਚੋਂ NPK ਲੈਣਾ ਹੈ 19 19 19, ਜਿਹਦੇ ਵਿੱਚ 19% ਆਪਣਾ ਨਾਈਟ੍ਰੋਜਨ ਤੱਤ, 19% ਆਪਣਾ ਫਾਸਫੋਰਸ ਤੱਤ ਤੇ 19% ਆਪਣਾ ਪੋਟਾਸ਼ ਤੱਤ ਹੁੰਦਾ। ਇਹਨਾਂ ਦਾ ਕਿਸਾਨ ਵੀਰੋ ਆਪਾਂ 5 ਟੈਂਕੀਆਂ, ਯਾਨੀ ਕਿ 1 ਕਿਲੋ ਆਪਾਂ NPK 19 19 19 ਲੈ ਕੇ ਆਉਣਾ ਤੇ ਆਪਾਂ 5 ਟੈਂਕੀਆਂ ਪ੍ਰਤੀ ਏਕੜ ਦੀ ਡੋਜ਼ ਆਪਾਂ ਵਰਤਣਾ, ਯਾਨੀ ਕਿ ਜਿੰਨਾ ਵੀ ਤੁਹਾਡਾ ਥਾਂ ਇੱਕ ਟੈਂਕੀ ਦੇ ਵਿੱਚ ਪਾ ਕੇ ਆਪਾਂ 5 ਟੈਂਕੀਆਂ 1 ਕਿੱਲੇ ਦੀਆਂ ਬਣਾਉਣੀਆਂ ਨੇ, ਯਾਨੀ ਕਿ 1 ਕਿਲੋ ਦੀਆਂ ਆਪਾਂ 5 ਟੈਂਕੀਆਂ ਤਿਆਰ ਕਰਨੀਆਂ ਨੇ। ਤੇ ਜਿੰਨਾ ਵੀ ਤੁਹਾਡਾ ਥਾਂ ਆਪਾਂ ਇਹ ਜਿਹੜੀ ਸਪਰੇਅ ਕਰਨੀ ਹੈ, ਇਹ ਆਪਾਂ ਸਪਰੇਅ ਕਿਸਾਨ ਵੀਰੋ 8-10 ਦਿਨ ਬਾਅਦ ਦੁਬਾਰਾ ਫਿਰ ਰਿਪੀਟ ਕਰ ਸਕਦੇ ਹਾਂ। ਜਿਹੜਾ ਆਪਣਾ ਘੋਲ ਹੈ ਪਾਥੀਆਂ ਦਾ ਘੋਲ, ਉਹ ਵੀ ਆਪਾਂ ਸਪਰੇਅ ਦੁਬਾਰਾ ਘੋਲ ਕਰ ਸਕਦੇ ਹਾਂ। ਜਿਹੜਾ NPK ਦੇ ਨਾਲ ਕਿਸਾਨ ਵੀਰੋ ਜਿਹੜਾ ਆਪਣਾ ਪਾਥੀਆਂ ਦਾ ਘੋਲ ਵਿੱਚ ਜਿਹੜੀ ਆਪਾਂ ਸਰ੍ਹੋਂ ਦੀ ਖਲ ਵਿੱਚ ਐਡ ਕਰਨੀ ਹੈ 250 ਗ੍ਰਾਮ, ਉਹਦਾ ਬਹੁਤ ਵਧੀਆ ਰਿਜ਼ਲਟ, ਇੱਕ ਆਪਣਾ ਨੈਚੁਰਲ ਜਿਹੜੇ ਆਪਾਂ ਕਹਿ ਸਕਦੇ ਹਾਂ ਜਿਹੜੇ ਲਘੂ ਤੱਤ ਨੇ ਆਪਣੀ ਫਸਲ ਨੂੰ ਮਿਲਦੇ ਨੇ। ਕਿਉਂਕਿ ਜਦੋਂ ਵੀ ਬਰਸੀਮ ਦੇ ਵਿੱਚੋਂ ਬਰਸੀਮ ਦੀ ਗ੍ਰੋਥ ਰੁਕਦੀ ਹੈ, ਬਰਸੀਮ ਦੀ ਜਿਹੜੀ ਫਟਾਰ ਰੁਕਦੀ ਹੈ, ਉਦੋਂ ਜਿਹੜਾ ਪਿੱਛੇ ਕਾਰਨ ਹੁੰਦਾ ਹੈ ਜਦੋਂ ਆਪਣੇ ਖੇਤਾਂ ਦੇ ਵਿੱਚ ਜਾਂ ਆਪਣੀ ਫਸਲ ਦੇ ਵਿੱਚ ਪੌਸ਼ਟਿਕ ਤੱਤਾਂ ਦੀ ਘਾਟ ਆਉਣੀ। ਜੇਕਰ ਪੂਰਤੀ ਹੁੰਦੀ ਹੈ ਤਾਂ ਜਿਹੜੀ ਆਪਣੀ ਫਟਾਰ ਬਹੁਤ ਵਧੀਆ ਤਰੀਕੇ ਨਾਲ ਹੁੰਦੀ ਹੈ, ਗ੍ਰੋਥ ਬਹੁਤ ਵਧੀਆ ਤਰੀਕੇ ਨਾਲ ਹੁੰਦੀ ਹੈ ਤੇ ਜਿਹੜਾ ਆਪਣਾ ਹਰਾ ਚਾਰਾ ਬਹੁਤ ਸਹੀ ਸਮੇਂ 'ਤੇ ਤਿਆਰ ਹੋ ਜਾਂਦਾ। ਕਿਉਂਕਿ ਕਿਸਾਨ ਵੀਰੋ ਇਹੋ ਦਿਨ ਨੇ ਜਦੋਂ ਆਪਾਂ ਇਹ ਜਿਹੜੇ ਆਪਾਂ ਪੱਠੇ ਆਪਾਂ ਹਰਾ ਚਾਰਾ ਤਿਆਰ ਕਰਨਾ, ਉਸ ਤੋਂ ਬਾਅਦ ਜਦੋਂ ਆਪਣੇ ਦਿਨ ਛੋਟੇ ਹੋ ਗਏ, ਜਦੋਂ ਧੁੰਦਾਂ ਪੈਣ ਲੱਗ ਪਈਆਂ, ਕੋਹਰਾ ਪੈਣ ਲੱਗ ਪਿਆ ਕਿਸਾਨ ਵੀਰੋ, ਉਦੋਂ ਵੈਸੇ ਵੀ ਜਿਹੜੇ ਆਪਣੇ ਪੱਠਿਆਂ ਦੀ ਗ੍ਰੋਥ ਰੁਕ ਜਾਂਦੀ ਹੈ। ਕਿਉਂਕਿ ਹੁਣ ਜਿਹੜੇ ਦਿਨ ਨੇ ਬਹੁਤ ਵਧੀਆ ਧੁੱਪਾਂ ਵਾਲੇ ਦਿਨ ਨੇ ਤੇ ਜੇਕਰ ਆਪਾਂ ਧੁੱਪ ਵੇਲੇ ਇਹ ਸਪਰੇਅ ਕਰਦੇ ਹਾਂ, ਦੋਨਾਂ 'ਚ ਜਿਹੜਾ ਵੀ ਫ਼ਾਰਮੂਲਾ ਆਪਾਂ ਕਰਦੇ ਹਾਂ ਤਾਂ ਬਹੁਤ ਵਧੀਆ ਆਪਾਂ ਰਿਜ਼ਲਟ ਲੈ ਸਕਦੇ ਹਾਂ। 3-4 ਦਿਨਾਂ ਦੇ ਵਿੱਚ ਜਿਹੜਾ ਆਪਣਾ ਬਰਸੀਮ ਦੀ ਜਿਹੜੀ ਹਾਈਟ ਹੈ, ਬਰਸੀਮ ਦੀ ਜਿਹੜੀ ਗ੍ਰੋਥ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਆਪਾਂ ਨੂੰ ਦੇਖਣ ਨੂੰ ਮਿਲੇਗੀ।